ਡਿਬਰੂਗੜ੍ਹ ਦੀ ਜੇਲ੍ਹ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਬੰਦ ਨੇ, ਉਸ ਜੇਲ੍ਹ ਦੀਆਂ ਬੈਰਕਾਂ ਦੇ ਵਿੱਚੋਂ ਕੁਝ ਸਮਾਨ ਬਰਾਮਦ ਹੋਇਆ ਸੀ। ਉਹਦੇ ਵਿੱਚ ਮੋਬਾਈਲ ਫੋਨ ਵੀ ਸੀ, ਉਹਦੇ ਵਿੱਚ ਕੁਝ ਹੋਰ ਉਪਕਰਨ ਵੀ ਸੀ। ਭਾਈ ਅੰਮ੍ਰਿਤਪਾਲ ਸਿੰਘ ਦੇ ਜੇਲ੍ਹ 'ਚ ਵੀ ਗਰਮ ਦਲੀਆਂ ਨਾਲ ਜਾਂ ਕੁਝ ਹੋਰ ਵੱਖਵਾਦੀ ਆਗੂਆਂ ਨਾਲ ਜਾਂ ਉਹਨਾਂ ਸੰਸਥਾਵਾਂ ਨਾਲ ਸੰਬੰਧ ਨੇ। ਫਸਟ ਸਟੈਂਡ ਆ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਐਨ ਐਸ ਏ ਲੱਗਿਆ ਸੀ, ਉਹ ਐਨ ਐਸ ਏ ਬਿਲਕੁਲ ਦਰੁਸਤ ਢੰਗ ਦੇ ਨਾਲ ਔਰ ਦਲੀਲਾਂ ਆਧਾਰਿਤ ਲਾਇਆ ਗਿਆ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindiapunjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜੀ। ਪਰਮਿੰਦਰ ਜੀ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਜੀ ਸੰਦੀਪ ਜੀ, Oneindiapunjabi ਦੇ ਸਾਰੇ ਸੁਣਨ ਵਾਲੇ ਭੈਣਾਂ ਭਰਾਵਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
ਪਰਮਿੰਦਰ ਜੀ, ਜਦੋਂ ਲੋਕ ਸਭਾ ਚੋਣਾਂ ਸੀਗੀਆਂ ਉਸ ਦੌਰਾਨ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਚੋਣਾਂ 'ਚ ਖੜਦੇ ਆ, ਲੰਮੀ ਵੱਡੀ ਲੀਡ ਦੇ ਨਾਲ ਜਿੱਤਦੇ ਆ। ਤਾਂ ਜਦੋਂ ਇਹ ਸਾਰੀਆਂ ਖਬਰਾਂ ਛਪੀਆਂ ਵੀ ਵੱਡੀ ਲੀਡ ਅੰਮ੍ਰਿਤਪਾਲ ਨੇ ਹਾਸਲ ਕੀਤੀ ਆ, ਤਾਂ ਇਸੇ ਨਾਲ ਇੱਕ ਨਾਮ ਹੋਰ ਜੁੜਦਾ ਰਾਸ਼ਿਦ ਇੰਜੀਨੀਅਰ ਦਾ। ਬਾਰਾਮੁੱਲਾ ਤੋਂ ਉਹ ਵੀ ਲੋਕ ਸਭਾ ਚੋਣਾਂ ਜਿੱਤਦੇ ਆ, ਉਹ ਵੀ ਜੇਲ੍ਹ ਦੇ ਵਿੱਚ ਬੰਦ ਸੀ, ਜਿਵੇਂ ਅੰਮ੍ਰਿਤਪਾਲ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਆ ਤੇ ਰਾਸ਼ਿਦ ਇੰਜੀਨੀਅਰ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀ। ਅੰਮ੍ਰਿਤਪਾਲ ਦੋ ਲੱਖ ਦੀ ਲੀਡ ਲੈ ਕੇ ਜਾਂਦੇ ਆ ਤੇ ਸਿਮਿਲਰਲੀ ਰਾਸ਼ਿਦ ਇੰਜੀਨੀਅਰ ਵੀ ਦੋ ਲੱਖ ਤੋਂ ਵੱਧ ਦੀ ਲੀਡ ਦੇ ਨਾਲ ਬਾਰਾਮੁੱਲਾ ਦੀ ਲੋਕ ਸਭਾ ਚੋਣ ਜਿਹੜੀ ਹੈ ਜਿੱਤ ਜਾਂਦੇ ਆ। ਹੁਣ ਜੰਮੂ ਕਸ਼ਮੀਰ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ, ਰਾਸ਼ਿਦ ਇੰਜੀਨੀਅਰ ਹੋਣਾ ਨੇ ਦਿੱਲੀ ਦੀ ਪਟਿਆਲਾ ਹਾਊਸ ਕੋਰਟ ਦੇ ਵਿੱਚ ਇੱਕ ਅਰਜ਼ੀ ਪਾਈ ਸੀ ਕਿ ਮੈਂ ਚੋਣ ਪ੍ਰਚਾਰ ਕਰਨਾ, ਮੇਰੇ ਕੁਝ ਸਾਥੀ ਜਿਹੜੇ ਆ ਉਹ ਇਸ ਵਕਤ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜੇ ਆ ਉਹ ਆਪਣੀ ਕਿਸਮਤ ਅਜ਼ਮਾ ਰਹੇ ਆ, ਉਹ ਬਤੌਰ ਉਮੀਦਵਾਰ ਖੜੇ ਆ। ਤੇ ਦਿੱਲੀ ਦੀ ਅਦਾਲਤ ਨੇ ਰਾਸ਼ਿਦ ਇੰਜੀਨੀਅਰ ਨੂੰ ਬਾਈ ਦਿਨਾਂ ਵਾਸਤੇ ਇੰਟਰਮ ਬੇਲ ਜਿਹੜੀ ਆ ਉਹ ਗ੍ਰਾਂਟ ਕਰ ਦਿੱਤੀ ਆ, ਭਾਵ ਕਿ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਆ। ਹੁਣ ਇੱਕ ਤੇ ਅਸੀਂ ਰਾਸ਼ਿਦ ਇੰਜੀਨੀਅਰ ਬਾਰੇ ਜਾਣਾਂਗੇ ਤੁਹਾਤੋਂ ਤੇ ਨਾਲ ਹੀ ਅਸੀਂ ਇਹ ਵੀ ਜਾਣਾਂਗੇ ਵੀ ਪੰਜਾਬ ਦੇ ਵਿੱਚ ਹੁਣ ਚਾਰ ਜਗ੍ਹਾ ਦੇ ਉੱਤੇ ਜ਼ਿਮਨੀ ਚੋਣਾਂ ਹੋਣ ਵਾਲੀਆਂ ਨੇ, ਕੀ ਅੰਮ੍ਰਿਤਪਾਲ ਸਿੰਘ ਨੂੰ ਵੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਕੋਈ ਰਾਹਤ ਮਿਲੇਗੀ ਵੀ ਤੁਸੀਂ ਵੀ ਜਾ ਕੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਸਕੋ? ਕਿਉਂਕਿ ਸਰਬਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਤੋਂ ਜਿੱਤੇ ਹੋਏ ਆ, ਉਹ ਇਹ ਗੱਲ ਕਹਿੰਦੇ ਆ ਵੀ ਅਸੀਂ ਆਪਣੇ ਉਮੀਦਵਾਰ ਜਿਹੜੇ ਆ ਉਹ ਜ਼ਰੂਰ ਮੈਦਾਨ 'ਚ ਉਤਾਰਾਂਗੇ। ਔਰ ਇਸੇ ਦੇ ਚੱਲਦਿਆਂ ਉਹਨਾਂ ਨੇ ਗਿੱਦੜਬਾਹਾ ਤੋਂ ਇਹ ਮਰਹੂਮ ਦੀਪ ਸਿੱਧੂ ਦੇ ਭਰਾ ਜਿਹੜੇ ਐਡਵੋਕੇਟ ਨੇ ਮਨਦੀਪ ਸਿੱਧੂ ਨੂੰ ਉਮੀਦਵਾਰ ਵੀ ਐਲਾਨ ਦਿੱਤਾ। ਸੋ ਇਹ ਦੋ ਖਬਰਾਂ ਦੇ ਉੱਤੇ ਅਸੀਂ ਤੁਹਾਡੇ ਤੋਂ ਜਿਹੜਾ ਇਹ ਜਾਣਨਾ ਚਾਹਾਂਗੇ ਵੀ ਇੱਕ ਤੇ ਰਾਸ਼ਿਦ ਇੰਜੀਨੀਅਰ ਨੂੰ ਜਿਹੜੀ ਆ ਉਹ ਜ਼ਮਾਨਤ ਮਿਲ ਗਈ ਹੈ ਤੇ ਦੂਜੇ ਪਾਸੇ ਹੁਣ ਅੰਮ੍ਰਿਤਪਾਲ ਨੂੰ ਵੀ ਜ਼ਮਾਨਤ ਮਿਲੇਗੀ। ਜੀ।
ਜੀ ਬਿਲਕੁਲ, ਦੋ ਸੂਬਿਆਂ ਦੇ ਵਿੱਚ ਇਲੈਕਸ਼ਨ ਆ ਰਹੀ ਆ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਬਾਅਦ। ਇਹ ਇਲੈਕਸ਼ਨ ਸੰਦੀਪ ਜੀ ਇਸ ਕਰਕੇ ਵੀ ਜ਼ਿਆਦਾ ਮਹੱਤਵਪੂਰਨ ਆ ਕਿਉਂਕਿ ਇਹਨਾਂ ਇਲੈਕਸ਼ਨਾਂ ਦੇ ਵਿੱਚ ਜੰਮੂ ਕਸ਼ਮੀਰ ਨਾਂ ਦਾ ਇੱਕ ਸੂਬਾ ਵੀ ਆਉਂਦਾ, ਜਿਹਦਾ ਤਿੰਨ ਧਾਰਾ ਤਿੰਨ ਸੌ ਸੱਤਰ ਹਟਾਉਣ ਤੋਂ ਬਾਅਦ ਉਹਦਾ ਸਟੇਟ ਮਤਲਬ ਰਾਜ ਦਾ ਦਰਜਾ ਜਿਹੜਾ ਵਾਪਸ ਲੈ ਲਿਆ ਗਿਆ ਸੀ। ਪਰ ਇਹ ਸੂਬਾ ਇਸ ਕਰਕੇ ਵੀ ਇੰਪੋਰਟੈਂਟ ਆ ਕਿਉਂਕਿ ਧਾਰਾ ਤਿੰਨ ਸੌ ਸੱਤਰ ਹਟਾਉਣ ਤੋਂ ਬਾਅਦ ਇਸ ਸੂਬੇ 'ਚ ਪਹਿਲੀ ਵਾਰ ਇਲੈਕਸ਼ਨ ਹੋਣ ਜਾ ਰਹੀ ਆ। ਸੋ ਇਸ ਸੂਬੇ ਦੀਆਂ ਇਲੈਕਸ਼ਨਾਂ ਦੇ ਉੱਪਰ ਨਾ ਸਿਰਫ ਦੇਸ਼ ਦੇ ਮੀਡੀਆ ਦੀ ਨਜ਼ਰ ਆ, ਸਗੋਂ ਜਿਹੜੇ ਇੰਟਰਨੈਸ਼ਨਲ ਮੀਡੀਆ ਵੀ ਬੜੀ ਨੀਝ ਨਾਲ ਦੇਖ ਰਿਹਾ ਕਿ ਆਖਰ ਜੰਮੂ ਕਸ਼ਮੀਰ ਦੇ ਵਿੱਚ ਧਾਰਾ ਤਿੰਨ ਸੌ ਸੱਤਰ ਤੋੜਨ ਤੋਂ ਬਾਅਦ ਪੋਲੀਟੀਕਲੀ ਕੀ ਹਿਲਜੁਲ ਹੁੰਦੀ ਆ। ਸੋ ਇਹ ਇਹਨਾਂ ਮਾਮਲਿਆਂ ਦੇ ਦੌਰਾਨ ਕਿਉਂਕਿ ਹੁਣ ਚੋਣਾਂ ਦਾ ਪਿੜ ਮੱਘ ਚੁੱਕਾ, ਜਿਹੜੀਆਂ ਜੰਮੂ ਕਸ਼ਮੀਰ ਦੀਆਂ ਚੋਣਾਂ ਨੇ, ਹਰਿਆਣਾ ਦੀਆਂ ਚੋਣਾਂ ਨੇ, ਇਕੱਠੀਆਂ ਇਕੱਠੀਆਂ ਆ ਰਹੀਆਂ ਨੇ। ਜੰਮੂ ਕਸ਼ਮੀਰ ਦੀਆਂ ਚੋਣਾਂ ਤਿੰਨ ਫੇਜ਼ਾਂ ਦੇ ਵਿੱਚ ਹੋਣਗੀਆਂ, ਅਠਾਰਾਂ ਤੇ ਪੱਚੀ ਸਤੰਬਰ ਨੂੰ ਤੇ ਪਹਿਲੀ ਅਕਤੂਬਰ ਨੂੰ। ਇਸੇ ਤਰ੍ਹਾਂ ਹਰਿਆਣਾ ਦੀਆਂ ਚੋਣਾਂ ਆ ਰਹੀਆਂ ਨੇ, ਹਰਿਆਣਾ ਦੀਆਂ ਚੋਣਾਂ ਵੀ ਜਿਹੜੀਆਂ ਪੰਜ ਅਕਤੂਬਰ ਨੂੰ ਹੋਣ ਜਾ ਰਹੀਆਂ ਨੇ। ਸੋ ਇਹਨਾਂ ਚੋਣਾਂ ਦੇ ਮਾਹੌਲ ਦੇ ਦੌਰਾਨ ਅੱਜ ਇੱਕ ਵੱਡੀ ਜਿਹੜੀ ਅਪਡੇਟ ਸਾਹਮਣੇ ਆ ਰਹੀ ਆ ਕਿ ਜੰਮੂ ਕਸ਼ਮੀਰ ਦੇ ਬਾਰਾਮੂਲਾ ਲੋਕ ਸਭਾ ਹਲਕੇ ਤੋਂ ਜਿਹੜੇ ਐਮਪੀ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਇਸੇ ਸਾਲ ਦੇ ਵਿੱਚ ਇਲੈਕਸ਼ਨ ਹੋ ਕੇ ਹਟੀ ਆ, ਵੱਡੇ ਮਾਰਜਨ ਦੇ ਨਾਲ ਉਹ ਜਿੱਤੇ ਸੀ ਰਾਸ਼ਿਦ ਇੰਜੀਨੀਅਰ, ਜਿਨ੍ਹਾਂ ਦਾ ਨਾਂ ਆ, ਵੈਸੇ ਸ਼ੇਖ ਰਾਸ਼ਿਦ ਵੀ ਕਹਿੰਦੇ ਨੇ ਉਹਨਾਂ ਨੂੰ, ਦੋ ਹਜ਼ਾਰ ਉੱਨੀ ਤੋਂ ਲੈ ਕੇ ਸੰਦੀਪ ਜੀ ਦਿੱਲੀ ਦੀ ਤਿਹਾੜ ਜੇਲ੍ਹ 'ਚ ਬੰਦ ਨੇ। ਵੈਸੇ ਉਹ ਅਰੈਸਟ ਦੋ ਹਜ਼ਾਰ ਸਤਾਰਾਂ ਸਤਾਰਾਂ ਤੋਂ ਨੇ। ਉਹਨਾਂ ਦੇ ਉੱਪਰ ਜਿਹੜੇ ਚਾਰਜ ਲੱਗੇ ਸੀ, ਉਹ ਚਾਰਜ ਲੱਗੇ ਸੀ ਕਿ ਉਹ ਵਿਦੇਸ਼ਾਂ ਤੋਂ ਟੈਰਰ ਫੰਡਿੰਗ ਜਿਹੜੀ ਹੋ ਰਹੀ ਆ ਉਹਦੇ ਨਾਲ ਇਨਵੋਲਵ ਦੱਸੇ ਗਏ ਸੀ। ਸੋ ਇਸ ਮਾਮਲੇ ਦੇ ਵਿੱਚ ਹਾਲਾਂਕਿ ਜੰਮੂ ਕਸ਼ਮੀਰ ਦੇ ਹੋਰ ਬਹੁਤ ਸਾਰੇ ਆਗੂ ਨੇ, ਉਹਨਾਂ ਦੇ ਵਿੱਚ ਵੱਖਵਾਦੀ ਆਗੂ ਯਾਸਿਨ ਮਲਿਕ ਵੀ ਆ, ਹੋਰ ਬਹੁਤ ਸਾਰੇ ਜਿਹੜੇ ਪਾਕਿਸਤਾਨ ਚ ਆਗੂ ਬੈਠੇ ਨੇ, ਲਸ਼ਕਰ ਤਾਇਬਾ ਦੇ ਫਾਊਂਡਰ ਹਾਸਿਫ ਸਈਦ, ਇਸੇ ਤਰ੍ਹਾਂ ਹਿਜ਼ਬੁੱਲਾ ਮੁਜਾਹਿਦੀਨ ਦੇ ਮੁਖੀ ਨੇ ਸੈਯਦ ਸਲਾਹੁਦੀਨ, ਵੱਖ-ਵੱਖ ਜਿਹੜੇ ਆਗੂ ਨੇ ਉਹ ਨਿਸ਼ਾਨੇ ਤੇ ਨੇ, ਕੁਝ ਗ੍ਰਿਫਤਾਰ ਨੇ, ਕੁਝ ਅੰਡਰਗਰਾਉਂਡ ਨੇ। ਸੋ ਇਹ ਜਿਹੜੇ ਰਾਸ਼ਿਦ ਇੰਜੀਨੀਅਰ ਨੇ, ਇਹ ਵੀ ਉਸੇ ਤਰ੍ਹਾਂ ਦੇ ਜਿਹੜੀ ਰਾਜਨੀਤੀ 'ਚ ਯਕੀਨ ਕਰਦੇ ਨੇ। ਸੋ ਇਹਨਾਂ ਨੂੰ ਜਿਹੜੀ ਦਿੱਲੀ ਦੀ ਪਟਿਆਲਾ ਕੋਰਟ ਨੇ ਬਾਈ ਦਿਨ ਦੀ ਜਿਹੜੀ ਜ਼ਮਾਨਤ ਦਿੱਤੀ ਆ, ਆਪਣੇ ਆਪ ਦੇ ਵਿੱਚ ਵੱਡੀ ਡਿਵੈਲਪਮੈਂਟ ਆ।
ਕਿਉਂਕਿ ਇਹ ਟੈਰਰ ਫੰਡਿੰਗ ਦੇ ਇਲਜ਼ਾਮਾਂ ਦੇ ਤਹਿਤ ਪਿਛਲੇ ਪੰਜ ਸਾਲ ਤੋਂ ਤਿਹਾੜ ਜੇਲ੍ਹ 'ਚ ਬੰਦ ਕਿਸੇ ਲੋਕ ਸਭਾ ਐਮਪੀ ਨੂੰ ਜੇ ਜ਼ਮਾਨਤ ਮਿਲਦੀ ਆ ਤਾਂ ਮੈਨੂੰ ਲੱਗਦਾ ਕਿ ਆਪਣੇ ਆਪ ਦੇ ਵਿੱਚ ਇਹ ਜ਼ਮਾਨਤ ਜਿਹੜੀ ਆ ਕਾਫੀ ਪ੍ਰਭਾਵਿਤ ਕਰੇਗੀ ਜੰਮੂ ਕਸ਼ਮੀਰ ਦੀ ਇਲੈਕਸ਼ਨ ਨੂੰ। ਹੁਣ ਕਿਉਂ ਪ੍ਰਭਾਵਿਤ ਕਰੇਗੀ, ਆਪਾਂ ਇਸ ਗੱਲ ਵੱਲ ਚੱਲਦੇ ਹਾਂ। ਸੰਦੀਪ ਜੀ, ਸਾਰਿਆਂ ਨੂੰ ਪਤਾ ਹੀ ਆ, ਵੈਸੇ ਤੁਹਾਨੂੰ ਵੀ ਜਾਣਕਾਰੀ ਹੋਊਗੀ ਕਿ ਸ਼ੇਖ ਰਾਸ਼ਿਦ ਨੇ ਇੱਕ ਉੱਥੇ ਸਿਆਸੀ ਪਾਰਟੀ ਵੀ ਬਣਾਈ ਹੋਈ ਆ ਜਿਹਦਾ ਨਾਂ ਅਵਾਮੀ ਇਤਿਹਾਦ ਪਾਰਟੀ ਆ, ਏ ਆਈ ਪੀ ਉਹਨੂੰ ਕਹਿੰਦੇ ਆ। ਔਰ ਹੁਣ ਜਿਹੜੀ ਇਹਨਾਂ ਨੂੰ ਚੋਣ ਪ੍ਰਚਾਰ ਲਈ ਜਿਹੜੀ ਬਾਈ ਦਿਨ ਦੀ ਜ਼ਮਾਨਤ ਮਿਲੀ ਆ, ਅਸਲ ਦੇ ਵਿੱਚ ਇਹਨਾਂ ਦੇ ਭਰਾ ਜਿਨ੍ਹਾਂ ਦਾ ਨਾਂ ਖੁਰਸ਼ੀਦ ਅਹਿਮਦ ਆ, ਉਹ ਜੰਮੂ ਕਸ਼ਮੀਰ ਦੀ ਨਾਰਥ ਨਾਰਥ ਇਲਾਕੇ ਦੇ ਵਿੱਚ ਲੰਗੇਟ ਨਾਂ ਦੀ ਇੱਕ ਵਿਧਾਨ ਸਭਾ ਹਲਕਾ ਪੈਂਦਾ ਉੱਥੇ, ਉਹਦੇ ਤੋਂ ਖੜੇ ਆ। ਸੋ ਏ ਆਈ ਪੀ ਇਹਨਾਂ ਦੀ ਜਥੇਬੰਦੀ ਆ, ਉਹਦੇ ਤਹਿਤ ਭਰਾ ਦੇ ਚੋਣ ਪ੍ਰਚਾਰ ਲਈ ਇਹਨਾਂ ਨੂੰ ਜ਼ਮਾਨਤ ਮਿਲੀ ਆ। ਔਰ ਨਾਲ ਦੀ ਨਾਲ ਆਪਾਂ ਇਹ ਵੀ ਦੇਖਾਂਗੇ ਕਿ ਇਹਨਾਂ ਦਾ ਕੱਦ ਕਾਠ ਕੀ ਆ, ਸਿਆਸੀ ਪੱਧਰ ਤੇ ਇਹਨਾਂ ਦਾ ਜੰਮੂ ਕਸ਼ਮੀਰ ਦੇ ਵਿੱਚ ਕਿੱਡਾ ਕੁ ਕੱਦ ਆ। ਕੱਦ ਜਿਹੜਾ ਕੱਦ ਆ ਇਹਨਾਂ ਦਾ, ਉਹ ਇਸ ਗੱਲ ਤੋਂ ਦੇਖਿਆ ਜਾ ਸਕਦਾ ਕਿ ਜਿਹੜੀ ਬਾਰਾਮੂਲਾ ਸੀਟ ਤੋਂ ਇਹਨਾਂ ਨੇ ਚੋਣ ਲੜੀ ਸੀ, ਆਪਣੇ ਖਿਲਾਫ ਇਹਨਾਂ ਦੇ ਉਮੀਦਵਾਰ ਜਿਹੜੇ ਇਹਨਾਂ ਦੇ ਖਿਲਾਫ ਲੜੇ ਸੀ ਉਹ ਨੈਸ਼ਨਲ ਕਾਨਫਰੰਸ ਦੇ ਵੱਡੇ ਆਗੂ ਵਾਈਸ ਪ੍ਰੈਜ਼ੀਡੈਂਟ ਨੇ ਉਮਰ ਅਬਦੁੱਲਾ, ਸਾਬਕਾ ਮੁੱਖ ਮੰਤਰੀ ਵੀ ਰਹੇ ਨੇ ਜਿਹੜੇ ਜੰਮੂ ਕਸ਼ਮੀਰ ਦੇ, ਉਹਨਾਂ ਨੂੰ ਹਰਾਇਆ ਸੀ। ਔਰ ਇਹਨਾਂ ਦਾ ਮਾਰਜਨ ਵੀ ਜਿਹੜਾ ਵੋਟ ਮਾਰਜਨ ਵੀ ਬੜਾ ਚਰਚਾ 'ਚ ਰਿਹਾ ਸੀ ਔਰ ਇਹਨਾਂ ਨੂੰ ਜਿਹੜੀਆਂ ਵੋਟਾਂ ਮਿਲੀਆਂ ਸੀ ਚਾਰ ਲੱਖ ਬਹੱਤਰ ਹਜ਼ਾਰ ਚਾਰ ਸੌ ਇਕਿਆਸੀ ਵੋਟਾਂ। ਸੋ ਐਡੇ ਵੱਡੇ ਮਾਰਜਨ ਦੇ ਨਾਲ ਇਹਨਾਂ ਨੂੰ ਜਿਹੜੀ ਜਿੱਤ ਮਿਲੀ ਸੀ। ਔਰ ਕਿਹਾ ਉਦੋਂ ਇਹ ਵੀ ਗਿਆ ਸੀ, ਅੰਕੜੇ ਉਦੋਂ ਇਹ ਵੀ ਦੱਸਦੇ ਸੀ ਕਿ ਇਹਨਾਂ ਦਾ ਜਿਹੜਾ ਚੋਣ ਮਾਰਜਨ ਆ ਜਾਂ ਜਿਹੜੀਆਂ ਇਹਨਾਂ ਨੂੰ ਵੋਟਾਂ ਪ੍ਰਾਪਤ ਹੋਈਆਂ ਨੇ ਉਹ ਨੈਸ਼ਨਲ ਕਾਨਫਰੰਸ ਦੇ ਉਮਰ ਅਬਦੁੱਲਾ ਤੇ ਇੱਕ ਹੋਰ ਇਹਨਾਂ ਦੇ ਖਿਲਾਫ ਲੜਨ ਵਾਲੇ ਸੀ ਕੋਈ ਲੋਨ ਨਾਂ ਦੇ ਉਮੀਦਵਾਰ, ਉਹਨਾਂ ਦੋਵਾਂ ਉਮੀਦਵਾਰਾਂ ਦੀਆਂ ਕੁੱਲ ਵੋਟਾਂ ਨਾਲੋਂ ਇਹਨਾਂ ਨੂੰ ਜ਼ਿਆਦਾ ਵੋਟਾਂ ਮਿਲੀਆਂ ਸੀ। ਸੋ ਵੱਡਾ ਸਿਆਸੀ ਇਹਨਾਂ ਦਾ ਉੱਥੇ ਕੱਦ ਆ, ਕਾਫੀ ਇਹਨਾਂ ਦੀ ਉੱਥੇ ਸਪੋਰਟ ਇਹਨਾਂ ਨੂੰ ਮਿਲ ਰਹੀ ਆ, ਇਹਨਾਂ ਨੇ ਪੋਲੀਟੀਕਲ ਪਾਰਟੀ ਵੀ ਬਣਾਈ ਆ। ਸੋ ਬਹੁਤ ਸਾਰਾ ਹਿਲਜੁਲ ਵੀ ਅੱਜ ਦੇਖੀ ਗਈ ਆ ਕਿ ਇਹਨਾਂ ਨੂੰ ਜਦੋਂ ਜ਼ਮਾਨਤ ਮਿਲੀ ਆ, ਬਿਆਨ ਵੀ ਆਏ ਨੇ, ਦੋ ਬਿਆਨ ਆਏ ਨੇ। ਸਭ ਤੋਂ ਪਹਿਲਾ ਬਿਆਨ ਆਇਆ ਜੀ ਨੈਸ਼ਨਲ ਕਾਨਫਰੰਸ ਦੇ ਆਗੂ ਜਿਨ੍ਹਾਂ ਨੂੰ ਇਹਨਾਂ ਨੇ ਹਰਾਇਆ ਸੀ ਉਮਰ ਅਬਦੁੱਲਾ ਦਾ, ਉਹ ਕਹਿੰਦੇ ਨੇ ਕਿ ਭਾਜਪਾ ਦੀ ਚਾਲ ਆ, ਭਾਜਪਾ ਜੰਮੂ ਕਸ਼ਮੀਰ ਤੋਂ ਵੋਟਾਂ ਲੈਣ ਦੇ ਲਈ ਇਹ ਜਿਹੜੀਆਂ ਸਿਆਸੀ ਹੱਥਕੰਡੇ ਵਰਤ ਰਹੀ ਆ। ਕੁਝ ਇਸੇ ਤਰ੍ਹਾਂ ਦਾ ਬਿਆਨ ਪੀਡੀਪੀ ਦੀ ਜਿਹੜੀ ਮੁਖੀ ਆ ਮਹਿਬੂਬਾ ਮੁਫਤੀ, ਸਾਬਕਾ ਮੁੱਖ ਮੰਤਰੀ ਰਹੇ ਨੇ ਜੰਮੂ ਕਸ਼ਮੀਰ ਦੇ, ਉਹਨਾਂ ਦਾ ਵੀ ਇਸੇ ਤਰ੍ਹਾਂ ਇਸੇ ਕਿਸਮ ਦਾ ਬਿਆਨ ਹੈ ਕਿ ਭਾਜਪਾ ਦੀ ਇਹ ਪ੍ਰੋਕਸੀ ਵਾਰ ਆ। ਸੋ ਵੱਡੇ ਆਗੂ ਡਰ ਗਏ ਨੇ ਸ਼ੇਖ ਰਾਸ਼ਿਦ ਦੀ ਜ਼ਮਾਨਤ ਤੋਂ। ਹੁਣ ਦੇਖਣਾ ਹੋਊਗਾ ਕਿ ਸ਼ੇਖ ਰਾਸ਼ਿਦ ਦੀ ਜਿਹੜੀ ਸਿਆਸੀ ਪਾਰਟੀ ਆ ਅਵਾਮੀ ਇਤਿਹਾਦ ਪਾਰਟੀ ਏ ਆਈ ਪੀ, ਕੀ ਹੁਣ ਬਾਕੀ ਬਾਰਾਮੂਲਾ ਤੋਂ ਬਾਹਰ ਜਾ ਕੇ ਜੰਮੂ ਕਸ਼ਮੀਰ ਦੇ ਵਿੱਚ ਕੀ ਕੁਝ ਕੀ ਕੁਝ ਕਰ ਗੁਜ਼ਰਦੀ ਆ, ਹਾਲ ਦੀ ਘੜੀ ਇੱਕ ਚਰਚਾ ਜ਼ਰੂਰ ਬਣ ਗਈ ਆ, ਪਰ ਇਹ ਚਰਚਾ ਸਿਰਫ ਜੰਮੂ ਕਸ਼ਮੀਰ ਤੱਕ ਸੀਮਤ ਨਹੀਂ ਆ।
ਕੈਮਰੇ ਤੋਂ ਕਿੱਥੋਂ ਆ ਗਿਆ?
ਜਿਵੇਂ ਮੈਂ ਕਹਿ ਦੱਸ ਕੇ ਹਟਿਆ ਤੁਹਾਨੂੰ ਕਿ ਜੰਮੂ ਕਸ਼ਮੀਰ ਦੀ ਇਲੈਕਸ਼ਨ ਦੇ ਉੱਪਰ ਦੇਸ਼ ਭਰ ਦੇ ਨਾ ਸਹੀ ਕੌਮਾਂਤਰੀ ਮੀਡੀਆ ਦੀ ਨਜ਼ਰ ਆ। ਸੋ ਹੁਣ ਕੀ ਇਹ ਇਹ ਜਿਹੜਾ ਜ਼ਮਾਨਤ ਦਾ ਪ੍ਰਭਾਵ ਆ, ਜ਼ਮਾਨਤ ਦਾ ਜਿਹੜੀ ਚਰਚਾ ਆ, ਬਾਕੀ ਸੂਬਿਆਂ 'ਚ ਵੀ ਜਾਊਗੀ? ਬਿਲਕੁਲ ਜਾਊਗੀ, ਪੰਜਾਬ 'ਚ ਵੀ ਜਾਊਗੀ। ਕਿਉਂ ਜਾਊਗੀ? ਕਿਉਂਕਿ ਪੰਜਾਬ ਦੇ ਵੀ ਇੱਕ MP ਭਾਈ ਅੰਮ੍ਰਿਤਪਾਲ ਸਿੰਘ ਆਪਣੇ ਅੱਠ ਸਾਥੀਆਂ ਸਮੇਤ ਡਿਬਰੂਗੜ੍ਹ ਦੀ ਜੇਲ੍ਹ 'ਚ ਕੈਦ ਨੇ ਪਿਛਲੇ ਦੋ ਸਾਲ ਤੋਂ। ਉਹ ਅਸਾਮ ਦੇ ਵਿੱਚ ਉਹ ਜੇਲ੍ਹ ਪੈਂਦੀ ਆ। ਸੋ ਜੇ ਆਪਾਂ ਭਾਈ ਅੰਮ੍ਰਿਤਪਾਲ ਨੂੰ ਕੁਝ ਰਾਹਤ, ਕੁਝ ਜ਼ਮਾਨਤ ਦੀ ਗੱਲ ਦੀ ਗੱਲ ਕੱਲ ਕਰਨੀ ਹੋਵੇ ਤਾਂ ਪਿਛਲੀ ਅਠਾਰਾਂ ਜੁਲਾਈ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਨੇ। ਕੀ ਪਟੀਸ਼ਨ ਪਾਈ ਸੀ? ਉਹ ਕਹਿੰਦੇ ਕਿ ਭਾਈ ਅੰਮ੍ਰਿਤਪਾਲ ਤੇ ਜਿਹੜਾ ਦੂਸਰੇ ਸਾਲ ਦੇ ਵਿੱਚ ਇੱਕ ਐਨ ਐਸ ਏ ਲਾਇਆ ਗਿਆ, ਐਨ ਐਸ ਏ ਲਾਇਆ ਗਿਆ, ਉਹ ਮਤਲਬ ਗਲਤ ਆ, ਉਹਨੂੰ ਕੁਐਸ਼ ਕੀਤਾ ਜਾਵੇ, ਉਹਨੂੰ ਹਟਾਇਆ ਜਾਵੇ। ਪਰ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਉੱਥੇ ਇੱਕ ਆਪਣਾ ਤਰਕ ਦਿੱਤਾ ਸੀ, ਆਪਣੀ ਦਲੀਲ ਦਿੱਤੀ ਸੀ ਕਿ ਪਿਛਲੇ ਸਾਲ ਡਿਬਰੂਗੜ੍ਹ ਦੀ ਜੇਲ੍ਹ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਬੰਦ ਨੇ, ਉਸ ਜੇਲ੍ਹ ਦੀਆਂ ਬੈਰਕਾਂ ਦੇ ਵਿੱਚੋਂ ਕੁਝ ਸਮਾਨ ਬਰਾਮਦ ਹੋਇਆ ਸੀ, ਉਹਦੇ ਵਿੱਚ ਮੋਬਾਈਲ ਫੋਨ ਵੀ ਸੀ, ਉਹਦੇ ਵਿੱਚ ਕੁਝ ਹੋਰ ਉਪਕਰਨ ਵੀ ਸੀ, ਔਰ ਨਾਲ ਦੀ ਨਾਲ ਜਿਹੜੀ ਡਿਬਰੂਗੜ੍ਹ ਜੇਲ੍ਹ 'ਚ ਜੋ ਕੁਝ ਸਮਾਨ ਬਰਾਮਦਗੀ ਹੋਈ ਸੀ ਉਹਦੀ ਇੱਕ ਜਾਂਚ ਬਿਠਾਈ ਗਈ ਸੀ, ਔਰ ਉਸ ਜਾਂਚ ਦੇ ਵਿੱਚ ਜਿਹੜੀ ਡੀਐਮ ਨੇ ਕੀਤੀ ਸੀ ਉਸ ਜਾਂਚ ਦੇ ਵਿੱਚ ਇਹ ਗੱਲ ਪ੍ਰੂਫ ਹੋਈ ਸੀ, ਇਹ ਭਗਵੰਤ ਮਾਨ ਸਰਕਾਰ ਕਹਿ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜੇਲ੍ਹ 'ਚ ਵੀ ਗਰਮ ਦਲੀਆਂ ਨਾਲ ਜਾਂ ਕੁਝ ਹੋਰ ਵੱਖਵਾਦੀ ਆਗੂਆਂ ਨਾਲ ਜਾਂ ਉਹਨਾਂ ਸੰਸਥਾਵਾਂ ਨਾਲ ਸੰਬੰਧ ਨੇ। ਸੋ ਪੰਜਾਬ ਦਾ ਸਿਆਸੀ ਮਾਹੌਲ ਹੋਰ ਆ, ਜੰਮੂ ਕਸ਼ਮੀਰ ਦਾ ਹੋਰ ਆ। ਪਰ ਹੁਣ ਪੰਜਾਬ ਦੇ ਵਿੱਚ ਕਿਉਂਕਿ ਚਰਚਾ ਤਾਂ ਛਿੜਨੀ ਆ, ਬੰਦੀ ਸਿੰਘਾਂ ਦਾ ਵੀ ਬਹੁਤ ਇੱਥੇ ਚਰਚਾ ਛਿੜਦੀ ਰਹੀ ਆ। ਅਸੀਂ ਦੇਖਦੇ ਹਾਂ ਕਿ ਪਿਛਲੇ ਦਿਨੀ ਤੀਹ ਅਗਸਤ ਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਕਰਦੇ ਨੇ। ਉਹ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅੰਦਰੂਨੀ ਸੰਕਟ ਆ ਉਹਦੇ ਬਾਰੇ ਕਰਦੇ ਨੇ, ਔਰ ਉਸ ਮੀਟਿੰਗ ਤੋਂ ਬਾਅਦ ਜਦੋਂ ਆਪਣਾ ਮਤਲਬ ਮੈਸੇਜ ਦਿੰਦੇ ਨੇ, ਸੁਨੇਹਾ ਦਿੰਦੇ ਨੇ, ਤੇ ਉਸ ਸੁਨੇਹੇ ਦੇ ਨਾਲ ਇੱਕ ਸੁਨੇਹਾ ਸੰਦੀਪ ਜੀ ਇਹ ਵੀ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਉਹਨਾਂ ਨੇ ਸੂਬੇ ਭਰ ਦੀਆਂ ਸਿੱਖ ਜਥੇਬੰਦੀਆਂ ਜਾਂ ਸੂਬੇ ਤੋਂ ਬਾਹਰ ਜਿਹੜੇ ਸਿੱਖ ਨੁਮਾਇੰਦਾ ਜਥੇਬੰਦੀਆਂ ਜਾਂ ਜਿਹੜੇ ਸਿੱਖ ਆਗੂਆਂ ਤੋਂ ਰਾਏ ਮੰਗੀ ਸੀ। ਹੁਣ ਤੀਹ ਅਗਸਤ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਜੇਕਰ ਸ਼੍ਰੋਮਣੀ ਅਕਾਲੀ ਦਲ ਸੰਕਟ ਦੀ ਗੱਲ ਕਰਨੀ ਹੋਵੇ ਜਾਂ ਅਸੀਂ ਐਸਜੀਪੀਸੀ ਦੀ ਗੱਲ ਕਰਨੀ ਹੋਵੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰਨੀ ਹੋਵੇ, ਤਾਂ ਲਗਾਤਾਰ ਉੱਥੇ ਜਿਹੜੇ ਮਾਫੀਆਂ ਮੰਗਣ ਦਾ ਇੱਕ ਸਿਲਸਿਲਾ, ਸਪਸ਼ਟੀਕਰਨ ਦੇਣ ਦਾ ਇੱਕ ਸਿਲਸਿਲਾ ਚੱਲ ਰਿਹਾ। ਉਹ 'ਚ ਸੁਖਬੀਰ ਬਾਦਲ ਸਮੇਤ ਸਤਾਰਾਂ ਦੋ ਹਜ਼ਾਰ ਸੱਤ ਤੋਂ ਲੈ ਕੇ ਜਿਹੜੇ ਸਤਾਰਾਂ ਤੱਕ ਸਤਾਰਾਂ ਸਿੱਖ ਚਿਹਰੇ ਸੀ, ਉਹਨਾਂ ਨੂੰ ਵੀ ਜਿਹੜੀ ਆ ਉੱਥੇ ਤਲਬ ਕੀਤਾ ਗਿਆ। ਸੋ ਮੇਰੇ ਕਹਿਣ ਦਾ ਮੁਰਾਦ ਇਹ ਆ ਕਿ ਉਹ ਜਿਹੜਾ ਦੋ ਨੰਬਰ ਦਾ ਸੁਨੇਹਾ ਸੀ, ਜਿਹੜਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਅਕਾਲੀ ਦਲ ਦੇ ਸੰਕਟ ਦੇ ਨਾਲ ਬੰਦੀ ਸਿੰਘਾਂ ਬਾਰੇ ਸਿੱਖ ਨੁਮਾਇੰਦਾ ਜਥੇਬੰਦੀਆਂ ਤੋਂ ਰਾਏ ਮੰਗੀ ਸੀ, ਉਹ ਜਿਹੜਾ ਸੁਨੇਹਾ ਸੀ ਉਹ ਹਾਲ ਦੀ ਘੜੀ ਸ਼੍ਰੋਮਣੀ ਅਕਾਲੀ ਦਲ ਦੇ ਕਾਟੋ ਕਲੇਸ਼ ਸੰਕਟ ਦੀ ਚਰਚਾ 'ਚ ਦੱਬ ਕੇ ਰਹਿ ਗਿਆ। ਅਦਰਵਾਈਜ਼ ਵੀ ਜਿਹੜੇ ਆਪਾਂ ਰਾਸ਼ਿਦ ਇੰਜੀਨੀਅਰ ਤੇ ਭਾਈ ਅੰਮ੍ਰਿਤਪਾਲ ਦੀ ਤੁਲਨਾ ਕਰਦੇ ਹਾਂ ਤਾਂ ਰਾਸ਼ਿਦ ਇੰਜੀਨੀਅਰ ਉੱਥੇ ਇੱਕ ਪੋਲੀਟੀਕਲ ਪਾਰਟੀ ਬਣਾ ਚੁੱਕੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਭਾਈ ਸਰਬਜੀਤ ਸਿੰਘ ਜਿਹੜੇ ਫਰੀਦਕੋਟ ਤੋਂ ਐਮਪੀ ਚੁਣੇ ਗਏ ਸੀ, ਉਹਨਾਂ ਨੇ ਕੁਝ ਚਾਰਾਜੋਈਆਂ ਕੀਤੀਆਂ ਨੇ, ਉਹਨਾਂ ਨੇ ਗਿੱਦੜਬਾਹਾ ਤੋਂ ਕੁਝ ਉਮੀਦਵਾਰ ਵੀ ਸਾਹਮਣੇ ਲਿਆਂਦੇ ਨੇ, ਪਰ ਸਿਆਸੀ ਥੜਾ ਹਾਲੇ ਇਸ ਧਿਰ ਕੋਲ ਹੈ ਨਹੀਂਗਾ। ਸੋ ਉਮੀਦ ਕਰਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਰਾਸ਼ਿਦ ਇੰਜੀਨੀਅਰ ਦੇ ਨਾਲ ਬਰਾਬਰ ਰੱਖ ਕੇ ਜਿਹੜੀ ਉਹਨਾਂ ਨੂੰ ਜ਼ਮਾਨਤ ਮਿਲੇਗੀ ਜਾਂ ਪੈਰੋਲ ਮਿਲੇਗੀ, ਮੈਨੂੰ ਲੱਗਦਾ ਹਾਲੇ ਦੂਰ ਦੀ ਗੱਲ ਆ, ਕਿਉਂਕਿ ਪੰਜਾਬ ਸਰਕਾਰ ਦਾ ਸਪਸ਼ਟ ਸਟੈਂਡ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਐਨ ਐਸ ਏ ਲੱਗਿਆ ਸੀ ਉਹ ਐਨ ਐਸ ਏ ਬਿਲਕੁਲ ਦਰੁਸਤ ਢੰਗ ਦੇ ਨਾਲ ਔਰ ਦਲੀਲਾਂ ਆਧਾਰਿਤ ਲਾਇਆ ਗਿਆ ਸੀ। ਇਹ ਵੀ ਆਪਾਂ ਕਲੀਅਰ ਕਰ ਦਈਏ ਕਿ ਰਾਸ਼ਿਦ ਇੰਜੀਨੀਅਰ ਦੇ ਉੱਪਰ ਸੰਦੀਪ ਜੀ ਯੂ ਏ ਪੀ ਏ ਲੱਗਾ ਆ, ਸੋ ਭਾਈ ਅੰਮ੍ਰਿਤਪਾਲ ਦੇ ਉੱਪਰ ਐਨ ਐਸ ਏ ਲੱਗਾ ਆ। ਹੁਣ ਇਹ ਕਾਨੂੰਨੀ ਪਹਿਲੂ ਦੀ ਵੀ ਗੱਲ ਹੋ ਸਕਦੀ ਆ ਕਿ ਦੋਹਾਂ ਐਕਟਾਂ ਦੇ ਵਿੱਚ ਕੀ ਫਰਕ ਆ, ਕੀ ਬੁਨਿਆਦੀ ਤੌਰ ਤੇ ਫਰਕ ਆ ਕਿ ਯੂ ਏ ਪੀ ਏ ਦੇ ਵਿੱਚ ਜ਼ਮਾਨਤ ਦੀ ਪ੍ਰੋਵੀਜ਼ਨ ਹੈਗੀ ਆ, ਐਨ ਐਸ ਏ ਦੇ ਵਿੱਚ ਵੀ ਹੈਗੀ ਆ ਜਾਂ ਨਹੀਂ ਹੈਗੀ। ਸੋ ਇੱਕ ਚਰਚਾ ਦਾ ਵਿਸ਼ਾ ਮੈਨੂੰ ਲੱਗਦਾ ਖਬਰ ਆ ਚੁੱਕੀ ਆ, ਖਬਰ ਜ਼ਿਆਦਾ ਫਲੈਸ਼ ਹੋ ਰਹੀ ਹੈ। ਹੁਣ ਦੇਖਣਾ ਹੋਊਗਾ ਕਿ ਸ਼ਾਮ ਤੱਕ ਇਸ ਖਬਰ 'ਚ ਕਾਨੂੰਨੀ ਮਾਹਰ ਕੀ ਕਹਿੰਦੇ ਨੇ, ਚਰਚਾ ਕੀ ਛਿੜਦੀ ਆ। ਪਰ ਜਾਂਦੇ ਜਾਂਦੇ ਇੱਕ ਗੱਲ ਜ਼ਰੂਰ ਆਪਾਂ ਸਾਂਝੀ ਕਰਨਾ ਚਾਹਾਂਗਾ ਮੈਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ, ਸੁਖਬੀਰ ਬਾਦਲ ਦੀ ਪ੍ਰਧਾਨਗੀ ਵੀ ਖਤਰੇ 'ਚ ਆ, ਬਹੁਤ ਸਾਰੇ ਉਹਨਾਂ ਦੇ ਆਗੂ ਨੇ ਉਹ ਟਕਸਾਲੀ ਧੜੇ ਦੇ ਨਾਲ ਜਾ ਚੁੱਕੇ ਨੇ। ਸੋ ਸ਼੍ਰੋਮਣੀ ਅਕਾਲੀ ਦਲ ਜਿਹੜਾ ਅੰਦਰੂਨੀ ਸੰਕਟਾਂ ਦੇ ਨਾਲ ਜੂਝ ਰਿਹਾ, ਕਿ ਉਹਦੇ ਲਈ ਇਹ ਇੱਕ ਸਿਆਸੀ ਮੌਕਾ ਆ? ਰਾਸ਼ਿਦ ਇੰਜੀਨੀਅਰ ਦੀ ਜ਼ਮਾਨਤ ਨੂੰ ਪ੍ਰਚਾਰ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਦਾ ਮਸਲਾ ਉਠਾ ਕੇ ਕੀ ਸ਼੍ਰੋਮਣੀ ਅਕਾਲੀ ਦਲ ਇੱਕ ਹੋਰ ਕੋਸ਼ਿਸ਼ ਕਰ ਸਕਦਾ ਕਿ ਉਹ ਅੰਦਰੂਨੀ ਸੰਕਟਾਂ ਤੋਂ ਮੀਡੀਆ ਦਾ ਧਿਆਨ ਹਟਾਉਣ ਦੇ ਲਈ ਜਾਂ ਐਸਜੀਪੀਸੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਾਲ ਲੈ ਕੇ, ਹੋਰ ਸਿੱਖ ਜਥੇਬੰਦੀਆਂ ਨੂੰ ਨਾਲ ਲੈ ਕੇ ਬੰਦੀ ਸਿੰਘਾਂ ਦਾ ਪ੍ਰਚਾਰ ਦੀ ਰਿਹਾਈ ਦਾ ਪ੍ਰਚਾਰ ਇਸ ਢੰਗ ਨਾਲ ਕਰੇ ਕਿ ਉਹਦਾ ਸੰਕਟ ਦੀਆਂ ਖਬਰਾਂ ਦੋ ਨੰਬਰ ਤੇ ਚੱਲ ਜਾਣ। ਸੋ ਮੌਕਾ ਕਾ ਸ਼੍ਰੋਮਣੀ ਅਕਾਲੀ ਦਲ ਬਾਦਲ ਕੋਲ ਵੀ ਹੁਣ ਦੇਖਦੇ ਹਾਂ ਕਿ ਇਹ ਮੌਕਾ ਕੀ ਉਹ ਆਪਣੇ ਲਈ ਵਰਤ ਸਕਣਗੇ ਜਾਂ ਨਹੀਂ ਵਰਤ ਸਕਣਗੇ। ਹਾਲ ਦੀ ਘੜੀ ਚਰਚਾ ਜ਼ਰੂਰ ਆ ਕਿ ਰਾਸ਼ਿਦ ਇੰਜੀਨੀਅਰ ਦੀ ਜ਼ਮਾਨਤ ਤੋਂ ਬਾਅਦ ਕੀ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਅੱਠ ਬੰਦੀ ਸਿੰਘਾਂ ਸਾਥੀਆਂ ਨੂੰ ਵੀ ਜ਼ਮਾਨਤ ਮਿਲੇਗੀ?
ਜੀ ਅੱਛਾ ਪਰਮਿੰਦਰ ਜੀ, ਇੱਕ ਗੱਲ ਹੋਰ ਹੁੰਦੀ ਆ ਨਾ, ਜਦੋਂ ਵਕੀਲ ਜਿਹੜੇ ਆ ਅਦਾਲਤ ਦੇ ਵਿੱਚ ਆਪਣੀ ਦਲੀਲ ਰੱਖਦੇ ਆ ਤਾਂ ਇੱਕ ਆਧਾਰ ਬਣਾ ਲੈਂਦੇ ਆ। ਹੁਣ ਜਿੱਦਾਂ ਆਪਾਂ ਇਹ ਚਰਚਾ ਕੀਤੀ ਹੈ ਵੀ ਰਾਸ਼ਿਦ ਇੰਜੀਨੀਅਰ ਹੋਣਾਂ ਨੂੰ ਬਾਈ ਦਿਨਾਂ ਵਾਸਤੇ ਚੋਣ ਪ੍ਰਚਾਰ ਲਈ ਆਪਣੇ ਉਧਰ ਜੰਮੂ ਕਸ਼ਮੀਰ ਦੇ ਵਿੱਚ ਜ਼ਮਾਨਤ ਮਿਲ ਗਈ ਆ। ਇਸੇ ਤਰ੍ਹਾਂ ਜਦੋਂ ਅਗਰ ਫਰਜ਼ ਕਰ ਲਓ ਵੀ ਚੋਣਾਂ ਅਨਾਉਂਸ ਹੋ ਜਾਂਦੀਆਂ ਨੇ, ਜ਼ਿਮਨੀ ਚੋਣਾਂ ਪੰਜਾਬ ਦੇ ਵਿੱਚ, ਸਰਬਜੀਤ ਸਿੰਘ ਖਾਲਸਾ ਇਹ ਗੱਲ ਕਹਿ ਚੁੱਕੇ ਆ, ਜਿੱਦਾਂ ਆਪਾਂ ਪਹਿਲਾਂ ਵੀ ਚਰਚਾ ਕੀਤੀ ਵੀ ਫਿਲਹਾਲ ਕੋਈ ਪਾਰਟੀ ਨਹੀਂ ਆ, ਪਰ ਉਹਨਾਂ ਨੇ ਕਿਹਾ ਸੀਗਾ ਵੀ ਅੰਮ੍ਰਿਤਪਾਲ ਦੇ ਨਾਲ ਰਾਏ ਕਰਕੇ ਇੱਕ ਪਾਰਟੀ ਬਣਾ ਲਵਾਂਗੇ। ਪਾਰਟੀ ਬਣ ਜਾਂਦੀ ਆ, ਜ਼ਿਮਨੀ ਚੋਣਾਂ ਦੀਆਂ ਤਰੀਕਾਂ ਅਨਾਉਂਸ ਹੋ ਜਾਂਦੀਆਂ ਨੇ, ਕੀ ਫਿਰ ਵਕੀਲ ਸਾਹਿਬਾਨ ਜਿਹੜੇ ਆ ਉਹ ਮਾਨਯੋਗ ਅਦਾਲਤ ਦੇ ਵਿੱਚ ਇਸ ਨੂੰ ਆਧਾਰ ਬਣਾਉਣਗੇ ਵੀ ਰਾਸ਼ਿਦ ਇੰਜੀਨੀਅਰ ਜਿਹਦੇ ਉੱਤੇ ਟੈਰਰ ਫੰਡਿੰਗ ਦਾ ਇਲਜ਼ਾਮ ਹੈ ਵੀ ਇਹ ਦਹਿਸ਼ਤਗਰਦਾਂ ਵਾਸਤੇ ਪੈਸਾ ਇਕੱਠਾ ਕਰਦਾ, ਲਗਭਗ ਇਦਾਂ ਦੇ ਇਲਜ਼ਾਮ ਜਿਹੜੇ ਆ ਅੰਮ੍ਰਿਤਪਾਲ ਤੇ ਵੀ ਲੱਗਦੇ ਆ ਵੀ ਅੰਮ੍ਰਿਤਪਾਲ ਦਹਿਸ਼ਤਗਰਦਾਂ ਦੇ ਨਾਲ ਜਿਹੜਾ ਗਰਮ ਖਿਆਲੀਆਂ ਦੇ ਨਾਲ ਸੰਬੰਧ ਰੱਖਦਾ, ਗਰਮ ਵਿਚਾਰਾਂ ਵਾਲਾ ਵਾ। ਫਿਰ ਇਹ ਆਧਾਰ ਬਣਾ ਕੇ ਅਦਾਲਤ ਦੇ ਵਿੱਚ ਜਾਣਗੇ ਵਕੀਲ ਵੀ ਅਗਰ ਤੁਸੀਂ ਰਾਸ਼ਿਦ ਇੰਜੀਨੀਅਰ ਨੂੰ ਜਿਹੜਾ ਵਾ ਉਹ ਜ਼ਮਾਨਤ ਦਿੱਤੀ ਹੈ ਤੇ ਅੰਮ੍ਰਿਤਪਾਲ ਨੂੰ ਵੀ ਦਿੱਤੀ ਜਾਵੇ ਚੋਣ ਪ੍ਰਚਾਰ ਕਰਨਾ।
ਸੰਦੀਪ ਜੀ, ਸਭ ਤੋਂ ਜਿਹੜਾ ਉੱਪਰਲਾ ਹਿੱਸਾ ਹੁੰਦਾ ਨਾ ਕਿਸੇ ਵੀ ਗੱਲ ਦਾ, ਉਹ ਪੋਲੀਟੀਕਲੀ ਹੁੰਦਾ ਆ, ਸਿਆਸੀ ਹੁੰਦਾ। ਜਦੋਂ ਤੱਕ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਜਿਹੜੇ ਸਾਥੀ ਨੇ ਜਾਂ ਹੋਰ ਜਿਹੜੇ ਬੰਦੀ ਸਿੰਘ ਨੇ, ਜਦੋਂ ਤੱਕ ਸਿਆਸੀ ਤੌਰ ਤੇ ਇਸ ਹੱਕ ਦੇ ਵਿੱਚ ਹਵਾ ਨਹੀਂ ਬਣਦੀ, ਮਾਹੌਲ ਨਹੀਂ ਬਣਦਾ, ਉਦੋਂ ਤੱਕ ਮੈਨੂੰ ਲੱਗਦਾ ਕੋਈ ਵੀ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਆਉਣ ਦੀ ਸੰਭਾਵਨਾ ਬਹੁਤ ਮੱਧਮ ਆ। ਕਿਉਂਕਿ ਸੰਦੀਪ ਜੀ, ਕਿਹਾ ਜਾਂਦਾ ਕਿ ਉਦੋਂ ਤੱਕ ਤਾਂ ਮਾਂ ਵੀ ਜਿਹੜਾ ਬੱਚੇ ਨੂੰ ਦੁੱਧ ਨਹੀਂ ਪਿਆਉਂਦੀ ਜਦ ਤੱਕ ਬੱਚਾ ਰੋਵੇ ਨਾ। ਸੋ ਵੱਡਾ ਮਾਹੌਲ ਬਣਾਉਣਾ ਪਏਗਾ। ਮਾਹੌਲ ਕੌਣ ਬਣਾ ਸਕਦਾ? ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦੇ ਨਾਂ ਦੇ ਉੱਪਰ ਵੱਖ-ਵੱਖ ਸਮੇਂ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਸਿਆਸਤ ਕਰਦਾ ਰਿਹਾ। ਅਸੀਂ ਬੀਤੇ ਦਿਨਾਂ ਦੀ ਗੱਲ ਲੈ ਲੈਂਦੇ ਹਾਂ। ਬੀਤੇ ਦਿਨੀ ਜਿਹੜਾ ਬਿਆਸ ਦੇ ਵਿੱਚ ਰੱਖੜ ਪੁੰਨਿਆ ਦੇ ਮੌਕੇ ਤੇ ਇੱਕ ਕਾਨਫਰੰਸ ਕੀਤੀ ਆ, ਬਾਕੀ ਪਾਰਟੀਆਂ ਨੇ ਵੀ ਕੀਤੀ ਆ। ਸ਼੍ਰੋਮਣੀ ਅਕਾਲੀ ਦਲ ਦੇ ਸਟੇਜ ਦੇ ਉੱਪਰ ਗੁਰਦੀਪ ਸਿੰਘ ਖੈੜਾ ਨਾਂ ਦੇ ਇੱਕ ਬੰਦੀ ਸਿੰਘ ਬਕਾਇਦਾ ਬੋਲ ਕੇ ਗਏ ਨੇ। ਗੁਰਦੀਪ ਸਿੰਘ ਖੈੜਾ ਵੀ ਲਗਭਗ ਤੀਹ ਤਿੰਨ ਦਹਾਕੇ ਜਿਹੜੇ ਜੇਲ੍ਹਾਂ 'ਚ ਬੰਦ ਰਹੇ ਨੇ। ਸੋ ਇਸ ਪੋਲਿਟਿਕਸ ਨੂੰ ਹੁਣ ਅੱਗੇ ਲੈ ਕੇ ਜਾਣਾ, ਪੰਜਾਬ ਦੇ ਵਿੱਚ ਮਾਹੌਲ ਬਣਾਉਣਾ, ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਰੋਸ ਪ੍ਰਦਰਸ਼ਨ ਕਰਨੇ, ਇਹ ਹਾਲੇ ਆਉਣ ਵਾਲੇ ਦਿਨਾਂ 'ਚ ਅਸੀਂ ਦੇਖਾਂਗੇ। ਸੋ ਸਿਰਫ ਕਾਨੂੰਨੀ ਚਾਰਾਜੋਈ ਦੇ ਆਧਾਰ ਤੇ ਮੈਨੂੰ ਲੱਗਦਾ ਕਾਨੂੰਨੀ ਚਾਰਾਜੋਈ ਤਾਂ ਦੋ ਸਾਲ ਤੋਂ ਚੱਲ ਹੀ ਰਹੀ ਆ। ਭਗਵੰਤ ਮਾਨ ਸਰਕਾਰ ਨੇ ਆਪਣਾ ਦਲੀਲ ਵੀ ਦਿੱਤੀ ਆ, ਉਹ ਆਪਾਂ ਗੱਲ ਕਰ ਚੁੱਕੇ ਹਾਂ। ਸੋ ਹਾਲ ਦੀ ਘੜੀ ਸਿਆਸੀ ਮਾਹੌਲ ਕੀ ਬਣਦਾ, ਸਾਰੀ ਗੱਲ ਇਸ ਗੱਲ ਤੇ ਖੜੀ ਆ ਕਿ ਸਿਆਸੀ ਫੜਾ ਜਿਹੜੇ ਭਾਈ ਭਾਈ ਅੰਮ੍ਰਿਤਪਾਲ ਸਿੰਘ ਜਾਂ ਹੋਰ ਜਿਹੜੇ ਇਸ ਕਿਸਮ ਦੇ ਆਗੂ ਨੇ, ਕੀ ਉਹ ਸਿਆਸੀ ਧੜਾ ਉਸਾਰ ਸਕਦੇ ਨੇ? ਕੀ ਸ਼੍ਰੋਮਣੀ ਅਕਾਲੀ ਦਲ ਬਾਦਲ ਉਸ ਸਿਆਸੀ ਧੜੇ ਨੂੰ ਨਾਲ ਲੈ ਕੇ ਅੱਗੇ ਚੱਲੇਗਾ? ਬਹੁਤ ਸਾਰੇ ਸਵਾਲ ਨੇ। ਇਹਨਾਂ ਸਵਾਲਾਂ ਦੇ ਉਲਝਣ ਦੇ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਲਈ ਇੱਕ ਮੌਕਾ ਜ਼ਰੂਰ, ਆਪਾਂ ਮੌਕੇ ਦੀ ਗੱਲ ਕਰਦੇ ਹਾਂ, ਉਹ ਮੌਕਾ ਕੀ ਉਹ ਮਤਲਬ ਉਸ ਮੌਕੇ ਨੂੰ ਆਪਣੇ ਹੱਕ 'ਚ ਵਰਤ ਲੈਣਗੇ?
ਮੌਕਾ ਮੌਕਾ ਪਰਮਿੰਦਰ ਜੀ, ਮੌਕਾ ਸ਼੍ਰੋਮਣੀ ਅਕਾਲੀ ਦਲ ਕੋਲ ਤੇ ਹੈ ਹੀ ਹੈ, ਮੌਕਾ ਤੇ ਅੰਮ੍ਰਿਤਪਾਲ ਹੋਣਾਂ ਕੋਲ ਵੀ ਆ, ਕਿਉਂਕਿ ਸਰਬਜੀਤ ਸਿੰਘ ਖਾਲਸਾ ਤਾਂ ਜ਼ੋਰ ਲਗਾ ਹੀ ਰਹੇ ਆ ਵੀ ਅੰਮ੍ਰਿਤਪਾਲ ਦੀ ਰਿਹਾਈ ਵਾਸਤੇ।
ਤਾਂ ਸਵਾਲ ਇਹੀ ਹੈ।
ਮੌਕਾ ਤਾਂ ਇਹਨਾਂ ਦੇ ਕੋਲ ਵੀ ਆ ਗਿਆ, ਆਧਾਰ ਤਾਂ ਬਣਾ ਸਕਦੇ ਆ, ਹਵਾਲਾ ਤਾਂ ਦੇ ਹੀ ਸਕਦੇ ਆ ਰਾਸ਼ਿਦ ਇੰਜੀਨੀਅਰ ਦਾ।
ਬਿਲਕੁਲ ਹਰ ਧਿਰ ਕੋਲ ਮੌਕਾ ਹੈ। ਹੁਣ ਦੇਖਣ ਦੇਖਦੇ ਹਾਂ ਕਿ ਇਹ ਧਿਰ, ਹਾਲਾਂਕਿ ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਜੰਮੂ ਕਸ਼ਮੀਰ ਤੇ ਪੰਜਾਬ ਦੇ ਵਿੱਚ ਬਹੁਤ ਫਰਕ ਹੈ। ਜੰਮੂ ਕਸ਼ਮੀਰ ਦਾ ਮਾਹੌਲ ਹੋਰ ਆ, ਉਸ ਜੰਮੂ ਕਸ਼ਮੀਰ ਨੇ ਦਹਾਕਿਆਂ ਬੱਧੀ ਜਿਹੜਾ ਅੱਤਵਾਦ ਦਾ ਸੰਤਾਪ ਵੀ ਭੁਗਤਿਆ। ਉਹ ਉਸ ਜੰਮੂ ਕਸ਼ਮੀਰ ਤੋਂ ਧਾਰਾ ਤਿੰਨ ਸੌ ਸੱਤਰ ਹਟਾ ਕੇ ਉਹਦਾ ਸੂਬੇ ਦਾ ਦਰਜਾ ਵੀ ਵਾਪਸ ਲੈ ਲਿਆ ਗਿਆ। ਸੋ ਉੱਥੇ ਮਾਹੌਲ ਹੋਰ ਤਰ੍ਹਾਂ ਦਾ, ਪੰਜਾਬ ਦਾ ਵਿੱਚ ਮਾਹੌਲ ਹੋਰ ਤਰ੍ਹਾਂ ਦਾ। ਸੋ ਦੇਖਦੇ ਹਾਂ ਕਿ ਸਪੋਰਟ ਕਿੰਨੀ ਕੁ ਮਿਲਦੀ ਆ। ਮੌਕਾ ਜ਼ਰੂਰ ਆ, ਸਾਰਿਆਂ ਨੇ ਮੌਕਾ, ਪਰ ਮੈਨੂੰ ਲੱਗਦਾ ਕਿ ਸਭ ਤੋਂ ਜਿਹੜੀ ਵੱਧ ਮੌਕੇ ਦੇ ਨੇੜੇ ਮੌਕਾ ਉਹ ਆਪਣੇ ਲਈ ਵਰਤਣ ਦੇ ਨੇੜੇ ਤੇ ਰਿਹਾ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਆ। ਹੁਣ ਇਹਨਾਂ ਦੇ ਆਗੂਆਂ ਤੇ ਇਹਨਾਂ ਦੀ ਰਣਨੀਤੀ ਤੇ ਇਹ ਗੱਲ ਖੜੀ ਆ ਕਿ ਇਸ ਮੌਕੇ ਨੂੰ ਉਹ ਕਿਵੇਂ ਲੈਂਦੇ ਨੇ। ਜੀ
ਜੀ ਪਰਮਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਆਪਾਂ ਚਰਚਾ ਕੀਤੀ ਰਾਸ਼ਿਦ ਇੰਜੀਨੀਅਰ ਦੇ ਨਾਲ ਵੀ ਅੰਮ੍ਰਿਤਪਾਲ ਜਿਹੜੇ ਆ ਉਹ ਕੀ ਉਹਨਾਂ ਨੂੰ ਵੀ ਜ਼ਮਾਨਤ ਜਿਹੜੀ ਦਿੱਤੀ ਜਾ ਸਕਦੀ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਇਸ ਪ੍ਰੋਗਰਾਮ ਲਈ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ।